ਵੀਰ ਭਾਈਆਂ ਨੂੰ ਬੇਨਤੀ ਹੈ ਵੀ ਬਹੁਤ ਵੱਡਾ ਉਪਰਾਲਾ ਕੀਤਾ ਹੈ ਪੰਜਾਬ ਸਰਕਾਰ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ। ਠੀਕ ਹੈ ਜੀ ਗੱਲ। ਸਾਰੇ ਭਾਈਆਂ ਵੱਲੋਂ ਬੇਨਤੀ ਸੀ ਵੀ ਤੁਹਾਡੇ ਵੱਲੋਂ ਵੀ ਸਾਡੇ ਪਾਣੀ ਨਹੀਂ ਮਿਲਦਾ। ਉਸ ਦਿਨ ਦੀ ਇੱਕ ਸਾਡੇ ਪ੍ਰਧਾਨ ਜੀ ਸਾਹਿਬ, ਸਾਰੇ ਜਿਹੜੀ ਉਹ ਹੈ ਐਮਸੀ ਸਾਹਿਬਾਨ ਨੇ ਮਤਾ ਪਾਸ ਕੀਤਾ ਇੱਥੇ ਸਾਰੀ ਕਲੋਨੀ ਵਾਸਤੇ ਪਾਣੀ ਦੇਣ ਵਾਸਤੇ। ਸੋ ਸਾਰੀ ਦੇਖੋ ਪਾਈਪਾਂ, ਬਹੁਤ ਜ਼ਬਰਦਸਤ ਪਾਈਪਾਂ ਆਈਆਂ ਨੇ, ਪੂਰਾ ਪਾਣੀ ਆਊਗਾ। ਸੋ ਇਸ ਕਰਕੇ ਤੁਸੀਂ ਵੀ ਖਿਆਲ ਰੱਖਿਆ ਕਰੋ, ਜਦੋਂ ਕੋਈ ਸਾਡਾ ਲੋੜ ਹੁੰਦੀ ਹੈ ਸਾਨੂੰ, ਤੇ ਤੁਹਾਨੂੰ ਲੋੜ ਸੀ ਅਸੀਂ ਤਿਆਰ ਹਾਂ, ਤੇ ਸਾਨੂੰ ਲੋੜ ਹੈ ਤੁਸੀਂ ਤਿਆਰ ਰਹੋ। ਠੀਕ ਹੈ।
ਦੇਖੋ ਜੀ, ਆਪਣੀ ਸਰਕਾਰ ਦਾ ਬਹੁਤ ਬਹੁਤ ਧੰਨਵਾਦ।
ਹਾਂ ਬਿਲਕੁਲ।
ਦੂਜਾ ਨੰਬਰ ਕੀ ਹੈ ਜੀ, ਪ੍ਰਧਾਨ ਕੰਨੀਓ ਆਪਣੇ ਜਿੰਨੇ ਵੀ ਆਪਣੀ ਸਰਕਾਰ ਹੈ, ਜਿੰਨੇ ਵੀ ਐਮਸੀ ਪ੍ਰਧਾਨ, ਸਾਰਿਆਂ ਦਾ ਬਹੁਤ ਬਹੁਤ ਸਵਾਗਤ ਕਰਦੇ ਆ ਜੀ। ਪਰ ਜਿਹੜਾ ਸਾਡਾ ਇਹ ਅੱਜ 30 ਸਾਲ ਤੋਂ ਜਿਹੜਾ ਸਾਡਾ ਪਾਣੀ ਦਾ ਜੋ ਵੀ ਸਾਡੇ ਚੋਂ ਪੀਣ ਯੋਗ ਸੀਗਾ ਜੀ, ਉਹ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਆ ਜੀ, ਪ੍ਰਧਾਨ ਦਾ ਵੀ, ਤੁਹਾਡਾ ਵੀ, ਐਮਸੀਆਂ ਦਾ ਵੀ ਜੀ, ਆਪਣੇ ਭਗਵੰਤ ਸਿੰਘ ਮਾਨ ਦਾ ਜੀ।
ਭਗਵੰਤ ਸਿੰਘ ਮਾਨ ਦਾ, ਬਿਲਕੁਲ ਬਿਲਕੁਲ।
ਦੂਜਾ ਨੰਬਰ ਜੀ ਕੀ ਹੈ ਜੀ, ਸਾਡੀ ਬੇਨਤੀ ਹੈ ਦੋ ਤਿੰਨ ਬਸ ਦੋ ਚਾਰ ਕੰਮ ਹੋਰ, ਜਿਵੇਂ ਜੀ ਇਹ ਹੋ ਗਿਆ ਸਾਡਾ, ਉਹ ਵੀ ਸਾਡੀ ਬੇਨਤੀ ਹੈ ਜੀ।
ਹਾਂਜੀ, ਉਹ ਸਾਰੇ ਹੋ ਜਾਣਗੇ।
ਠੀਕ ਹੈ ਜੀ, ਇੱਕ ਤਾਂ ਜ਼ਰੂਰ ਹੈ ਜੀ ਨਾ ਪਹਿਲਾਂ।
ਤੁਸੀਂ ਪਹਿਲਾਂ ਪਾਣੀ ਹੈ ਪੀਣ ਵਾਸਤੇ। ਆ ਲੈ ਬਈ, ਨੇੜੇ ਹੋ ਗਏ ਲੱਡੀ।
ਹਾਂਜੀ ਸਰ, ਫੋਟੋ ਕਰਨੀ ਆ ਉਸਤਾਦ, ਪਿੱਛੇ ਹੋ ਕੇ ਫੋਟੋ ਕਰਦੀ, ਮੈਂ ਅਖਬਾਰ ਚ ਲਾਵਾਂਗੇ। ਹਾਂਜੀ,
ਵਾਹਿਗੁਰੂ ਖਾਲਸਾ।
ਵਾਹਿਗੁਰੂ ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਕਰ ਕਮਲਾਂ ਦੇ ਨਾਲ ਐਮਐਲਏ ਸਾਹਿਬ ਜੀ ਨੇ ਟੱਕ ਲਾਇਆ ਤੇ ਸਾਡੇ ਪ੍ਰਧਾਨ ਨਗਰ ਪੰਚਾਇਤ ਦੇ ਕਮਲਜੀਤ ਸਿੰਘ ਬਾਬਾ ਜੀ, ਉਹਨਾਂ ਨੇ ਵੀ ਬਾਈ ਬੰਤ ਆ ਜਿਹੜਾ ਇਹ ਵੀ ਪੂਰੀ ਉਹ ਹੈ, ਜਗਸੀਰ ਜੱਗਾ ਜੀ, ਸਮੁੱਚੀ ਸਾਡੀ ਪੰਚਾਇਤ, ਐਮਸੀ ਸਾਹਿਬਾਨ ਸਾਰੇ ਸਾਡੇ ਵਧਾਈ ਦੇ ਪਾਤਰ ਨੇ ਜੀ, ਜਿਨ੍ਹਾਂ ਨੇ ਇਹ ਬਹੁਤ ਹੀ ਅੱਛਾ ਕੰਮ ਕੀਤਾ, ਯੋਗਦਾਨ ਪਾਇਆ।
ਦੇਖੋ ਬੋਹਾ ਦੇ ਵਿੱਚ 3 ਕਰੋੜ 80 ਲੱਖ ਰੁਪਇਆ ਹੈ ਜੀ। ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ 3 ਕਰੋੜ 80 ਲੱਖ ਬੋਹਾ ਦਿੱਤਾ। 11 ਕਿਲੋਮੀਟਰ ਲਾਈਨ ਪੈਣੀ ਹੈ। ਜਿਹੜੀ ਲਾਈਨ ਪਹਿਲਾਂ ਹੀ ਪਈ ਸੀ, ਜਿੱਥੇ ਬਾਹਰਲੇ ਇਲਾਕੇ ਦੇ ਵਿੱਚ ਲਾਈਨ ਨਹੀਂ ਪਈ ਸੀ, ਇਹਦਾ ਮਤਾ ਬਣਾ ਕੇ ਭੇਜਿਆ ਸੀ। ਸੋ ਬੜੀ ਮੁਸ਼ਕਲ ਨਾਲ ਇਹ ਪਾਸ ਕਰਾਇਆ। ਬੁਢਲਾਡੇ ਵੀ 6 ਕਰੋੜ ਰੁਪਈਆ ਹੋਇਆ, 4 ਕਰੋੜ ਰੁਪਈਆ ਬਰੇਟੇ ਹੋਇਆ। ਸੋ ਐਡੀ ਵੱਡੀ ਇੰਨੀਆਂ ਪੈਸੇ ਦੇਣੇ ਇੱਕ ਸਰਕਾਰ ਵੱਲੋਂ ਪਹਿਲੇ ਵਾਰੀ ਹੈ। ਨਹੀਂ ਪਹਿਲਾਂ ਕਹਿੰਦੇ ਪਹਿਲਾਂ ਪੀਪਾ ਖਾਲੀ ਹੈ ਜੀ, ਖਜ਼ਾਨਾ ਖਾਲੀ ਹੈ। ਆਹ ਦੇਖ ਲਓ, ਤੁਹਾਡੇ ਸਾਹਮਣੇ ਹੀ ਪਿਆ ਵੀ 3 ਕਰੋੜ 80 ਲੱਖ ਰੁਪਈਆ ਕੱਲਾ ਬੋਹਾ ਵਾਸਤੇ ਹੈ, ਉਹ ਪਾਈਪ ਲੈਣਾ ਵਾਸਤੇ,
ਬਹੁਤ ਚੰਗੀ ਕੰਮ ਹੈ ਜੀ।
ਧੰਨਵਾਦ,
ਦੇਖੋ ਸਰਕਾਰ ਨੇ ਸਾਡੇ
ਪੀਣ ਵਾਲੇ ਪਾਣੀ ਵਾਸਤੇ।
ਧੰਨਵਾਦ
ਗੁਰੂ
ਸਾਰੇ ਵਾਸਤੇ ਸੋਚੀ
ਸਰਕਾਰ ਦਾ ਵੀ ਜਿਹੜੇ ਨੇ ਐਡਾ ਵੱਡਾ ਕੰਮ ਕੀਤਾ ਹੈ।
ਸਾਹਿਬ ਨੇ ਇਹ ਲਿਖਿਆ, ਬਾਣੀ 'ਚ ਲਿਖਿਆ, ਇਹ ਪਹਿਲਾ ਪਾਣੀ ਜੀਉ ਹੈ ਜਿੱਥੇ ਸਭ ਕੋਈ ਵੀ ਪਾਣੀ ਪਹਿਲਾਂ ਪਾਣੀ ਹੈ, ਇਹ ਜੀ ਹੈ। ਜੇ ਪਾਣੀ ਮਿਲੂਗਾ ਆਪਾਂ ਬੱਚਿਆਂ ਦਾ ਜਿਹੜਾ ਤੁਹਾਡਾ ਪਾਲਣ ਪੋਸ਼ਣ ਹੈ, ਬੱਚਿਆਂ ਦੀ ਸਿਹਤ ਵੀ ਠੀਕ ਹੋ ਜਾਊਗੀ ਤੁਹਾਡੇ ਪਾਣੀ ਨਾਲ।
ਪਾਣੀ ਨਾਲ ਹੀ ਜੀਵਨ ਬਚੇਗਾ, ਪਾਣੀ ਨਾਲ।
ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ,
ਮੁੱਖ ਮੰਤਰੀ ਜਿੰਦਾਬਾਦ, ਪੰਜਾਬ ਸਰਕਾਰ ਜਿੰਦਾਬਾਦ, ਇਨਕਲਾਬ ਇਨਕਲਾਬ।
ਜਿੰਦਾਬਾਦ, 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 ਜਿੰਦਾਬਾਦ,
ਪ੍ਰਿੰਸੀਪਲ ਬੁੱਧਰਾਮ ਜੀ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ,
ਪ੍ਰਿੰਸੀਪਲ ਬੁੱਧਰਾਮ ਜੀ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਪਾਰਟੀ ਜਿੰਦਾਬਾਦ।
ਵਾਹ ਜੀ, ਆ ਲੈ।